ਦੋ ਸੌ ਦਸ ਰੁਪਏ, ਦੋ ਸੌ ਦਸ ਰੁਪਏ, ਦੋ ਸੌ ਨੜਿਨਵੇਂ ਰੁਪਏ ਦਾ ਦੁਪੱਟਾ ਕਢਾਈ ਵਾਲਾ, ਤਿੰਨ ਸੌ ਪੰਤਾਲੀ ਰੁਪਏ।
ਦਸ ਰੁਪਏ ਦੇ।
ਮੰਡੀ ਦਾ ਦਿਖਾਣਾ ਮਾਲ ਦੀ ਤੇ ਰੇਟ ਦਊਂਗਾ ਫ੍ਰੀ ਦੇ ਪਾ, ਤੁਸੀਂ ਬਸ ਛੱਡ ਦਿਓ, ਰੇਟ ਵੀ ਦੱਸਦੇ ਹਾਂ ਤੁਹਾਨੂੰ।
ਆ ਦੇਖੋ ਕੀ ਰੇਟ ਰਹੂਗਾ ਵੀਰੇ?
ਤਿੰਨ ਸੌ ਤੀਹ ਰੁਪਏ, ਤਿੰਨ ਸੌ ਪੰਜਾਹ ਰੁਪਏ, ਤਿੰਨ ਸੌ ਪੱਚੀ ਰੁਪਏ।
ਤਿੰਨ ਸੌ ਪੱਚੀ ਦਾ ਸੂਟ ਵੀਰੇ, ਪੰਦਰਾਂ ਪੰਦਰਾਂ ਸੌ ਦੇ ਮਾਰਕੀਟ 'ਚ ਵਿਕਦੇ ਆ ਵੀਰੇ।
ਹਲੋ ਜੀ ਹਲੋ, ਤਿੰਨ ਸੌ ਪੱਚੀ ਰੁਪਏ ਦੇਣਾ ਆਪਾਂ। ਤਿੰਨ ਹਜ਼ਾਰ ਦੇ ਵਿੱਚ ਪੂਰੇ ਦੇਵਾਂਗੇ ਚਾਰ ਸੂਟ।
ਤਿੰਨ ਹਜ਼ਾਰ ਦੇ ਚਾਰ ਸੂਟ ਵੀਰੇ ਇਹ।
ਬਿਲਕੁਲ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ। ਦੇਖੋ ਬਾਜੂ ਨਾਲ ਵਰਕ ਗਿਆ, ਸਲਵਾਰਾਂ ਨਾਲ ਵਰਕ ਗਈਆਂ, ਪੰਜ ਸੌ ਪਝੱਤਰ ਦੇ ਵਿੱਚ ਧਮਾਕੇ।
ਆ ਦੇਖੋ।
ਹੁਣ ਆਹ ਵੇਖੋ ਨੌ ਸੌ ਹਜ਼ਾਰ ਹਜ਼ਾਰ ਰੁਪਏ ਵਾਲੇ ਪੀਸ ਆ ਲੋ, ਪੂਰਾ ਵਰਕ ਕੀਤਾ ਹੋਇਆ ਪੀਸ ਦਿਖਾਓ ਖੋਲ ਕੇ, ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ।
ਹਾਂਜੀ ਬਿਲਕੁਲ। ਤਿੰਨ ਸੌ ਪੰਜਾਹ ਵੀਰੇ।
ਬਿਲ ਮੈਡਮ ਜੀ ਜਾਂਦੇ ਜਾਂਦੇ ਫਾਇਦਾ ਹੀ ਕਰਨਾ ਹੈ। ਨਾਲ ਇੱਕ ਫ੍ਰੀ ਜੀ, ਨੌ ਸੌ ਰੁਪਏ ਦੇ ਦੋ। ਚਾਰ ਭੈਣ ਭਰਾਵਾਂ ਨੂੰ ਇੱਕ ਇੱਕ ਸੂਟ ਆਪਣੇ ਵੱਲੋਂ ਸਾਢੇ ਸੱਤ ਸੌ ਰੁਪਏ ਦਾ ਗਿਫਟ ਜਾਏਗਾ, ਉਹਨਾਂ ਦੇ ਘਰੇ ਪਹੁੰਚੇਗਾ, ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦੇ।
ਸ਼ੇਅਰ ਕਰੋ
ਔਰਗੈਂਜਾ ਦਾ ਸੂਟ ਹੈ ਓਰੀਜਨਲ, ਤਿੰਨ ਸੌ ਪਚਾਨਵੇਂ ਰੁਪਏ। ਕਲਰ ਚਾਰਟ ਦੇਖੋ, ਜਿਵੇਂ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਲੈਣਾ ਹੈ।
ਜੀ ਵੀਰੇ। ਹਾਂਜੀ ਵੀਰੇ।
ਤੇ ਅਪ੍ਰੈਲ ਤਾਂ ਅਪ੍ਰੈਲ ਪੂਰੀ ਤੁਹਾਡੇ ਲਈ ਫਾਇਦੇ ਕਰਦੇ ਆ। ਲਓ
ਇਹ ਕਿੰਨੇ ਵਾਲਾ ਵੀਰੇ?
ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ, ਮਾਰਕੀਟ ਟਰਾਈ ਕਰਕੇ ਆਏ ਜੇ, ਪੰਜ ਸੌ ਪਚਾਨਵੇਂ ਤੋਂ ਘੱਟ ਮਿਲੇ ਫਿਰ ਸਾਡੇ ਕੋਲ ਆਣਾ ਤੁਸੀਂ।
ਤੇ ਤੁਸੀਂ ਕਿੰਨੇ ਦਾ ਦਈ ਜਾਂਦੇ ਹੋ?
ਅਸੀਂ ਦੇਣਾ ਸਾਢੇ ਤਿੰਨ ਸੌ ਰੁਪਏ। ਚੁੰਨੀ ਨਾਲ ਹੈ ਜੀ ਸੱਤ ਸੌ ਰੁਪਏ ਦੇ ਚਾਰ।
ਕੀ ਗੱਲ ਵੀਰੇ, ਸੇਲ ਲਾਈ ਸੀ, ਨਿਕਲਿਆ ਨੀ ਸਟਾਕ?
ਸਟਾਕ ਨਹੀਂ ਨਿਕਲਿਆ ਮੈਡਮ ਜੀ।
ਹਾਂਜੀ, ਅੱਜ ਤੁਹਾਡੀ ਵੀਡੀਓ ਬਣਾਉਣ ਆਇਆ, ਦੇਖਣ ਆਇਆ, ਤੁਸੀਂ ਸੇਲ ਲਾਈ ਹੋਈ ਸੀ ਵੀ ਕਿੰਨਾ ਕੁ ਰਸ ਪਾਇਆ ਹੋਇਆ ਜੀ।
ਤੁਸੀਂ ਕਿੱਥੋਂ ਆਏ ਹੋ ਅੱਜ? ਸੇ ਮੈਂ ਕਹਿੰਦਾ ਜੀ ਪੁੱਛੋ ਨਾ, ਤੇਰਾਂ ਅਪ੍ਰੈਲ ਤੱਕ ਜਿਹੜਾ ਰਸ਼ ਸੀਗਾ, ਕਸਟਮਰਾਂ ਦੇ ਹੁਣ ਵੀ ਫੋਨ ਆਈ ਜਾਂਦੇ ਆ, ਪਰ ਮੈਂ ਕਿਹਾ ਚਲੋ ਤੁਸੀਂ ਆਏ ਹੋ, ਆਪਾਂ ਜਿਹੜੀ ਇਹ ਸੇਲ ਤੇਰਾਂ ਅਪ੍ਰੈਲ ਦੀ ਸੀ, ਕਿਉਂਕਿ ਮਾਲ ਦੇਖੋ ਸਾਡੇ ਕੋਲ ਸੀ ਤਿੰਨ ਚਾਰ ਕਰੋੜ ਰੁਪਏ ਦਾ, ਤੇ ਇੰਨੀ ਜਲਦੀ ਸਟਾਕ ਖਤਮ ਨਹੀਂ ਹੁੰਦਾ, ਇਸ ਕਰਕੇ ਸੇਲ ਆਪਾਂ ਕਰਤੀ ਤੀਹ ਅਪ੍ਰੈਲ ਤੱਕ।
ਹਾਂਜੀ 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 ਵੀਰੇ। ਤੀਹ ਅਪ੍ਰੈਲ ਤੱਕ।
ਤੀਹ ਅਪ੍ਰੈਲ ਤੱਕ ਸੇਲ ਕਰਤੀ ਹੈ। ਤੇ ਹੋਰ ਚੀਜ਼ਾਂ ਵੀ ਕੋਈ ਫਾਇਦੇ ਨਾਲ ਨਿਕਲੀਆਂ ਹੁਣ। ਆਹ ਦੇਖੋ, ਆ ਲਓ ਥਿੰਕਿੰਗ ਨਵਾਂ ਕੱਪੜਾ ਹੈ ਜੀ, ਬਿਲਕੁਲ ਸੂਟ ਦੇਣਾ ਕਿੰਨੇ ਦਾ?
ਹਾਂਜੀ ਵੀਰੇ।
ਡੇਢ ਸੌ ਰੁਪਏ ਦਾ।
ਡੇਢ ਸੌ ਰੁਪਏ ਦਾ ਵੀਰੇ।
ਬਿਲਕੁਲ ਜੀ ਡੇਢ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਸੇਲ ਕਰੋ ਵੱਲੋਂ ਡੇਢ ਸੌ ਰੁਪਏ ਦੇ ਵਿੱਚ।
ਤੇ ਕਲਰ ਹੀ ਬੜੇ ਸੋਹਣੇ ਆ। ਬਿਲਕੁਲ, ਬਹੁਤ ਸੋਹਣਾ ਸੂਟ ਆ, ਭਾਵੇਂ ਲੈਸ ਲਵਾ ਲਓ ਭਾਵੇਂ ਕਢਾਈ ਕਰਾ ਲਓ।
ਹਾਂ ਲਓ, ਜੋ ਮਰਜ਼ੀ ਕਰੋ ਡੇਢ ਸੌ ਰੁਪਏ ਦੇ ਵਿੱਚ। ਆ ਲਓ ਡੇਢ ਸੌ ਰੁਪਏ ਦੇ ਵਿੱਚ ਪ੍ਰਿੰਟ ਸੂਟ ਲਓ। ਆ ਲਓ ਡੇਢ ਸੌ, ਡੇਢ ਸੌ, ਡੇਢ ਸੌ, ਜਿੰਨਾ ਮਰਜ਼ੀ ਮਾਲ ਲਓ, ਮਾਲ ਬਹੁਤ ਮਿਲਣਾ ਮਾਲ।
ਡੇਢ ਸੌ ਡੇਢ ਸੌ ਹੋਈ ਪਈ। ਆਹ ਦੇਖੋ ਰੰਗ।
ਲਓ ਜੀ ਲਓ ਡੇਢ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਬਰੋਸ਼ੀਆ ਦੇਖੋ, ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ ਹੈ ਜੀ।
ਹਾਂਜੀ ਵੀਰੇ। ਸਾਢੇ ਤਿੰਨ ਸੌ ਦੇ ਦੋ ਵੀਰੇ।
ਹਾਂਜੀ ਹਾਂਜੀ, ਸਾਡੇ ਫਾਇਦੇ ਹੁਣ ਫਾਇਦੇ ਵਧਾਤੇ ਹੈ ਤੀਹ ਅਪ੍ਰੈਲ ਤੱਕ।
ਸਾਢੇ ਤਿੰਨ ਸੌ ਦੇ ਦੋ।
ਜਲਦੀ ਤੋਂ ਜਲਦੀ ਮਾਲ ਖਤਮ ਕਰਨਾ ਆਪਾਂ, ਤੇ ਉਸ ਤੋਂ ਆਪਾਂ ਰੇਟ ਹੋਰ ਘੱਟ ਕਰਤੇ। ਆ ਲਓ ਇੱਕ ਸੌ ਪਝੱਤਰ ਰੁਪਏ ਦਾ, ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ।
ਹਾਂਜੀ ਵੀਰੇ, ਇਹਨਾਂ ਦਾ ਕੀ ਰੱਖਿਆ ਜੀ ਰੇਟ? ਇੱਕ ਸੌ ਪਝੱਤਰ ਰੁਪਏ ਦਾ ਸੂਟ ਇੱਕ ਤੇ ਸਾਢੇ ਤਿੰਨ ਸੌ ਦੇ ਦੋ ਹੋ ਗਏ ਦੋਸਤੋ।
ਬਿਲਕੁਲ ਮਾਰਕੀਟ ਦੇ ਵਿੱਚ ਵਿਕਦਾ ਪਿਆ ਤਿੰਨ ਸੌ ਰੁਪਏ ਦਾ। ਹੱਥ ਲਗਾਓ ਕੱਪੜੇ ਨੂੰ। ਲਓ ਜੀ ਆ ਲਓ, ਲਓ ਜੀ ਆਪਾਂ ਕਿੰਨੇ ਦਾ ਦੇਣਾ?
ਹਾਂਜੀ ਵੀਰੇ, ਬਹੁਤ ਵਧੀਆ ਕੱਪੜਾ ਨਾ। ਤੇ ਮਾਰਕੀਟ 'ਚੋਂ ਤੁਸੀਂ ਕੀ ਦਿਓਗੇ ਰੇਟ?
ਆਪਾਂ ਦੇਵਾਂਗੇ ਜੀ ਦੋ ਸੌ ਦਸ ਰੁਪਏ ਦਾ।
ਦੋ ਸੌ ਦਸ ਰੁਪਏ ਦਾ ਵੀਰੇ ਆਹ ਸੂਟ
ਹਾਂਜੀ ਹਲੋ ਹਲੋ ਕੋਟਨ ਵਾਲੇ ਸੱਟੀ ਚੱਲ ਦੋ ਸੌ ਦਸ ਰੁਪਏ, ਦੋ ਸੌ ਦਸ ਰੁਪਏ।
ਕਾਟਨ ਦੇ ਸੂਟ ਦੋ ਸੌ ਦਸ ਰੁਪਏ ਦੇ। ਆਹ ਤਾਂ ਵੀਰੇ ਅੱਠ ਅੱਠ ਨੌ ਨੌ ਸੌ ਦੇ ਸੇਲ ਹੁੰਦੇ ਰਿਹਾ ਮਾਰਕੀਟ 'ਚ
ਉਹ ਇਹੀ ਫਿਰ ਫਾਇਦਾ ਕਾਹਦਾ ਕਰਨਾ? ਅੱਗੇ ਵੀ ਵੀਡੀਓ ਫਾਇਦਾ ਕੀਤਾ, ਅੱਜ ਤੁਸੀਂ ਅਚਾਨਕ ਆਏ ਹੋ। ਤੀਹ ਅਪ੍ਰੈਲ ਤੱਕ ਆਪਾਂ ਸੇਲ ਨੂੰ ਧਮਾਕਾ ਹੋਰ ਕਰਤਾ।
ਵੀਰੇ।
ਆ
ਸਾਰੇ ਦੋ ਸੌ ਦਸ ਵਾਲੇ ਆ ਇਹ।
ਉਹ ਮੈਡਮ ਜੀ, ਤੁਸੀਂ ਅਜੇ ਇੱਥੇ ਹੀ ਹੈਰਾਨ ਹੋਏ ਖੜੇ ਹੋ ਤੇ ਹਲੋ ਫਿਰ ਹੋਰ ਹੈਰਾਨ ਹੋ ਜਾਓ।
ਦੋ ਸੌ ਦਸ, ਦੋ ਸੌ ਦਸ ਆ ਦੇਖ ਲਓ। ਹਾਂਜੀ ਵੀਰੇ,
ਹਲੋ, ਕਢਾਈ ਵਾਲਾ ਸੂਟ ਵੇ ਦੁਪੱਟਾ, ਕਿੰਨੇ ਦਾ?
ਵਿਦ ਦੁਪੱਟਾ। ਹਾਂਜੀ,
ਸੱਤ ਸੌ ਰੁਪਏ ਦੇ ਚਾਰ,
ਸੱਤ ਸੌ ਰੁਪਏ ਦੇ ਚਾਰ ਸੂਟ ਵੀਰੇ।
ਚੁੰਨੀ ਨਾਲ ਹੈ ਜੀ, ਸੱਤ ਸੌ ਰੁਪਏ ਦੇ ਚਾਰ। ਮਨ ਖੁਸ਼ ਹੋਣ ਵਾਲੀ ਚੀਜ਼ ਹੈ, ਪਿਓਰ ਕਾਟਨ।
ਹਾਂਜੀ ਵੀਰੇ, ਕੀ ਰੇ?
ਮਾਰਕੀਟ ਦੇ ਵਿੱਚ ਤਿੰਨ ਸੌ ਪੱਚੀ ਰੁਪਏ ਰੇਟ ਹੈ, ਅਸੀਂ ਫਾਇਦੇ ਨਾਲ ਹੀ ਮਾਲ ਦੇਣਾ ਕਸਟਮਰਾਂ ਨੂੰ।
ਹਾਂਜੀ,
ਪੰਜ ਸੌ ਰੁਪਏ ਦੇ ਦੋ, ਢਾਈ ਸੌ ਰੁਪਏ ਦਾ ਸੂਟ।
ਪੰਜ ਸੌ ਦੇ ਦੋ।
ਬਿਲਕੁਲ
ਆ ਲਓ, ਕਲਰ ਵਾਧੂ।
ਜਿੰਨਾ ਮਰਜ਼ੀ ਮਾਲ ਲਓ, ਸਟਾਕ ਪਿਓ, ਹਰ ਚੀਜ਼ ਦੇ ਵਿੱਚ ਪਈ ਸਾਡੇ ਕੋਲ ਵੈਰਾਈਟੀ। ਉਸ ਤੋਂ ਬਾਅਦ ਆਹ ਦੇਖੋ,
ਹਾਂਜੀ ਵੀਰੇ, ਇਹ ਤਾਂ ਮਹਿੰਗੀ ਆਈਟਮ ਚੱਕ ਲਈ ਲੱਗਦੀ ਹੈ ਤੁਸੀਂ।
ਹਾਂਜੀ, ਮਹਿੰਗੀ ਆਈਟਮ ਲੋਕਾਂ ਦੀ ਦੁਕਾਨਾਂ ਤੇ, ਆਪਣੀ ਦੁਕਾਨ ਤੇ ਤਾਂ ਫਾਇਦੇ ਨੇ ਜੀ।
ਹਾਂਜੀ
ਆਇਓ ਥੋੜਾ ਇੱਧਰ ਹੋ ਜਾਓ।
ਹਾਂਜੀ ਵੀਰੇ, ਕਿਉਂਕਿ ਇੱਧਰ ਬਹੁਤ ਜ਼ਿਆਦਾ ਸੂਟ ਵੀਰੇ ਨੇ ਰੱਖਤੇ ਆ।
ਇਹ ਆ ਲਓ ਪੀਸ ਦੇਖੋ, ਪਿਓਰ ਕਾਟਨ
ਹਾਂਜੀ, ਕੀ ਰੇਟ ਰਹੂਗਾ ਵੀਰੇ ਇਹਦਾ?
ਫ੍ਰੀ ਦੇ ਪਾ ਤਿੰਨ ਸੌ ਪੱਚੀ ਰੁਪਏ।
ਤਿੰਨ ਸੌ ਪੱਚੀ ਦਾ ਸੂਟ ਵੀਰੇ, ਪੰਦਰਾਂ ਪੰਦਰਾਂ ਸੌ ਦੇ ਮਾਰਕੀਟ 'ਚ ਵਿਕਦੇ ਆ ਵੀਰੇ।
ਆ ਲਓ ਜੀ, ਆ ਲਓ, ਤਿੰਨ ਸੌ ਪੱਚੀ ਰੁਪਏ ਦੇਣਾ ਆਪਾਂ, ਆਪਾਂ ਤਿੰਨ ਸੌ ਪੱਚੀ ਦੇਣਾ।
ਆਹ ਲਓ ਰੰਗ।
ਮਾਰਕੀਟ ਦੇ ਵਿੱਚ ਜੋ ਮਰਜ਼ੀ ਰੇਟ ਹੋਵੇ, ਫਾਇਦੇ ਨਾਲ ਆਏ ਤੇ ਫਾਇਦੇ ਹੀ ਕਰਨੇ ਆਪਾਂ।
ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ।
ਆ ਲਓ,
ਭੈਣੋ, ਮੈਂ ਕਹਿੰਦੀ ਆ ਹੁਣੇ ਵੀਡੀਓ ਦੇਖਣ ਸਾਰ ਫੋਨ ਚੱਕ ਲਿਆ ਤੇ ਸੂਟ ਖਤਮ ਹੋ ਜਾਣੇ ਆ, ਮੈਨੂੰ ਐਂ ਲੱਗਦਾ ਜਿੰਨਾ ਰੇਟ ਵੀਰ ਨੇ ਦੱਸਿਆ ਇਹ।
ਜਿੰਨੀ ਦੇਰ ਮਾਲ ਪਿਆ ਉਨੀ ਦੇਰ ਤਾਂ ਮਿਲਦਾ ਰਹਿਣਾ। ਆ ਲਓ ਕਲਰ ਚਾਰਟ ਦੇਖੋ, ਜਿਵੇਂ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਲੈਣਾ ਹੈ।
ਹਾਂਜੀ ਵੀਰੇ। ਹਾਂਜੀ ਵੀਰੇ,
ਤੇ ਅਪ੍ਰੈਲ ਤਾਂ ਅਪ੍ਰੈਲ ਪੂਰੀ ਤੁਹਾਡੇ ਲਈ ਫਾਇਦੇ ਕਰਦੇ ਆ। ਲਓ
ਇਹ ਕਿੰਨੇ ਵਾਲਾ ਵੀਰੇ?
ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ, ਮਾਰਕੀਟ ਟਰਾਈ ਕਰਕੇ ਆ ਜੇ, ਪੰਜ ਸੌ ਪਚਾਨਵੇਂ ਤੋਂ ਘੱਟ ਮਿਲੇ ਫਿਰ ਸਾਡੇ ਕੋਲ ਆਣਾ ਤੁਸੀਂ।
ਤੇ ਤੁਸੀਂ ਕਿੰਨੇ ਦਾ ਦਈ ਜਾਂਦੇ ਹੋ?
ਅਸੀਂ ਦੇਣਾ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕਲਰ ਚਾਰਟ ਰਹਿਣਗੇ ਇਸ ਤਰ੍ਹਾਂ ਦੇ।
ਸਾਢੇ ਤਿੰਨ ਸੌ ਦਾ ਵੀਰੇ। ਜਿਹੜੀਆਂ ਵੀ ਭੈਣਾਂ ਸੂਟ ਦੇਖਣਗੀਆਂ, ਇਹ ਸੂਟ ਤਾਂ ਮੈਨੂੰ ਲੱਗਦਾ ਦੁਕਾਨ ਤੇ ਆ ਕੇ ਤੁਸੀਂ ਸਾਰੇ ਨਹੀਂ ਛੱਡ ਕੇ ਜਾਣੇ, ਇੰਨੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ।
ਮੈਂ ਕਹਿੰਦਾ ਜੀ ਬਹੁਤ ਪਿਆਰ ਮਿਲਿਆ ਕਸਟਮਰ ਦਾ, ਇਸੇ ਕਰਕੇ ਹੀ ਇਹ ਫਾਇਦੇ ਨੂੰ ਆਪਾਂ ਵਧਾ ਦਿੱਤਾ ਹੈ। ਆ ਲਓ ਸਾਢੇ ਤਿੰਨ ਸੌ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਇਹਦਾ ਕੀ ਰੇਟ ਰਹੂਗਾ ਵੀਰੇ? ਸਾਢੇ ਤਿੰਨ ਸੌ ਵੀਰੇ। ਜੇ ਤੁਸੀਂ ਮਾਰਕੀਟ 'ਚ ਇੱਕ ਪੰਦਰਾਂ ਸੌ ਦਾ ਲੈ ਕੇ ਆਓਗੇ, ਮੈਨੂੰ ਲੱਗਦਾ ਇੱਥੋਂ ਤੁਸੀਂ ਤਿੰਨ ਚਾਰ ਸੂਟ ਲੈ ਜਾਓਗੀਆਂ।
ਬਿਲਕੁਲ ਜੀ ਬਿਲਕੁਲ। ਸੱਟੋ ਬੇਟਾ, ਸੱਟੋ ਸੱਟੋ, ਡਿਜ਼ਾਈਨਿੰਗ ਬੜੇ ਹੈ ਜੀ, ਲੁੱਟ ਲਓ ਮੇਲਾ।
ਇਹ ਸਾਰੇ ਸਾਢੇ ਤਿੰਨ ਸੌ ਵਾਲੇ।
ਤੁਹਾਨੂੰ ਦਿਖਾਊਂਗਾ ਤੋਹਫੇ, ਦਿਖਾਣੇ ਤੋਹਫੇ। ਆ ਲਓ, ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਤੋਂ ਘੱਟ ਮਿਲ ਜੇ ਸਾਡਾ ਸੂਟ ਫ੍ਰੀ ਰਹੂਗਾ।
ਹਾਂਜੀ ਵੀਰੇ ਬਿਲਕੁਲ। ਹਜ਼ਾਰ ਤਾਂ ਵੀਰੇ ਤੁਸੀਂ ਆਪ ਹੀ ਬਹੁਤ ਘੱਟ ਕਹਿਤਾ ਜੀ।
ਆ ਲਓ ਔਰਗੈਂਜਾ ਦਾ ਸੂਟ ਘੱਟੋ ਘੱਟ ਕਹਿ ਰਹੇ ਹਾਂ ਜੀ, ਘੱਟੋ ਘੱਟ ਔਰਗੈਂਜਾ ਦਾ ਸੂਟ ਤੁਹਾਨੂੰ ਕਹਿ ਰਹੇ ਹਾਂ, ਜੋ ਰੇਟ ਆਪਾਂ ਤੁਹਾਨੂੰ ਦੇ ਦੇਣਾ ਹੈ। ਆ ਲਓ ਔਰਗੈਂਜਾ ਦਾ ਸੂਟ ਹੈ ਓਰੀਜਨਲ, ਤੇ ਭਰਾ ਦੀ ਗੱਲ ਨੂੰ ਝੂਠ ਨਾ ਸਮਝ ਲਿਆ ਜੇ, ਕਿਉਂਕਿ ਰੇਟ ਹੀ ਇਹ ਜਿਹਾ ਦੇਣਾ ਹੈ। ਆ ਲਓ ਦੁਪੱਟਾ ਵੀ ਔਰਗੈਂਜਾ ਦਾ ਓਰੀਜਨਲ ਵਿਸਕੋਸ ਔਰਗੈਂਜਾ ਹੈ। ਕੀ ਰੇਟ ਦੇ ਦਈਏ?
ਕੀ ਰੇਟ ਰਹੂ, ਕੀ ਰੇਟ ਦਿਓਗੇ ਵੀਰੇ?
ਤੁਸੀਂ ਦੱਸੋ ਕੀ ਰੇਟ ਦੇ ਦਈਏ?
ਹੁਣ ਤੁਹਾਡੇ ਰੇਟ ਦੇਖ ਕੇ ਤਾਂ ਮੈਨੂੰ ਐਂ ਲੱਗੀ ਜਾਂਦਾ, ਮੈਨੂੰ ਗੈਸ ਕਰਨਾ ਹੀ ਔਖਾ ਹੋਇਆ ਪਿਆ
ਆ ਲਓ, ਆ ਲਓ ਜੀ ਤਿੰਨ ਸੌ ਪਚਾਨਵੇਂ ਰੁਪਏ।
ਵੀਰੇ। ਸੱਚੀ ਤਿੰਨ ਸੌ ਪਚਾਨਵੇਂ?
ਮੈਂ ਕਹਿੰਦਾ ਜੀ ਤਿੰਨ ਸੌ ਪਚਾਨਵੇਂ ਰੁਪਏ ਖੁੱਲਾ ਚੈਲੰਜ ਹੈ, ਪੂਰਾ ਹਿੰਦੁਸਤਾਨ ਘੁੰਮ ਕੇ ਆ ਜਾ ਜੇ ਭਰਾ ਕੋਲ।
ਬਿਲਕੁਲ, ਤੇ ਮਾਰਕੀਟ ਵੀ ਟਰਾਈ ਕਰਕੇ ਆ ਜਾਓ ਭਾਵੇਂ ਆਪਣੇ ਏਰੀਆ ਦੀ।
ਉਸ ਤੋਂ ਬਾਅਦ ਆਹ ਦੇਖੋ ਵਿਕਦੇ ਪਏ ਚਾਰ ਸੌ ਪਚਾਨਵੇਂ, ਪੰਜ ਸੌ ਪਚਾਨਵੇਂ, ਘੱਟ ਤੋਂ ਘੱਟ ਰੇਟ ਹੈ ਨਾ ਜਿਹੜਾ ਸਾਢੇ ਚਾਰ ਸੌ ਰੁਪਏ।
ਹਾਂਜੀ ਵੀਰੇ, ਠੀਕ ਹੈ ਜੀ।
ਆਈਟਮ ਦੇਖੋ ਪਿਓਰ ਕਾਟਨ ਹੈ ਜੀ, ਠੀਕ ਹੈ ਜੀ, ਪਿਓਰ ਕਾਟਨ ਦੀ ਬੋਟਮ ਹੈ ਤੇ ਆਹ ਦੇਖੋ ਪਿਓਰ ਕਾਟਨ ਦਾ ਦੁਪੱਟਾ।
ਹਾਂਜੀ ਬਿਲਕੁਲ।
ਚੱਕ ਬੇਟਾ, ਆ ਲਓ ਪੀਸ ਦੇਖੋ, ਆ ਲਓ ਤੁਸੀਂ ਖੋਲ ਕੇ ਨਾ ਇੱਕ ਵਾਰੀ ਆਪਦੇ ਲਗਾਓ ਸੂਟ।
ਆ ਤੁਸੀਂ ਦੇਖੋ। ਬਿਲਕੁਲ ਭੈਣੋ, ਆਹ ਦੇਖੋ ਤੁਸੀਂ ਸੂਟ
ਆਹ ਦੇਖੋ ਪੀਸ ਦੇਖੋ, ਮਾਰਕੀਟ ਟਰਾਈ ਕਰ ਲਿਆ ਜੀ, ਗਰੰਟੀ ਹੈ ਆਪਣੀ। ਜੋ ਰੇਟ ਆਪਾਂ ਦੇਣਾ ਤਿੰਨ ਸੌ ਪੰਤਾਲੀ ਰੁਪਏ, ਤਿੰਨ ਸੌ ਪੰਤਾਲੀ।
ਤਿੰਨ ਸੌ ਪੰਤਾਲੀ ਵੀਰੇ।
ਆ ਲਓ, ਸੈੱਟ ਵਾਈਜ਼ ਮਾਲ ਹੈ। ਆ ਲਓ, ਜਿੰਨਾ ਦਿਆਂਗੇ ਫਾਇਦੇ ਨਾਲ ਦਿਆਂਗੇ। ਮਾਲ ਸਾਡੇ ਰੇਟ ਕੋਈ ਦੇ ਨਹੀਂ ਸਕਦਾ, ਕਿਉਂਕਿ ਅਸੀਂ ਤਾਂ ਚੱਲੇ ਆ, ਪਰ ਤੁਹਾਡਾ ਫਾਇਦਾ ਕਰਕੇ ਜਾਵਾਂਗੇ। ਬਾਜ਼ਾਰ ਸਾਰਾ ਬਾਜ਼ਾਰ ਸਾਰਾ ਲਾ ਕੇ ਜਾਵਾਂਗੇ।
ਚੱਲੇ ਕਿੱਥੇ ਆ ਵੀਰੇ ਤੁਸੀਂ?
ਆ ਲਓ,
ਆ ਲਓ, ਦੇਖ ਲਓ ਭੈਣੋ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਆ।
ਡਿਜ਼ਾਈਨ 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 ਭਰਪੂਰ, ਜਿੰਨੇ ਮਰਜ਼ੀ ਡਿਜ਼ਾਈਨ ਵੇਖੋ। ਰੇਟ ਰਹਿਣਾ ਸਾਢੇ ਤਿੰਨ ਸੌ ਰੁਪਏ। ਸਾਰਾ ਦੇਖੋ ਵਰਕ ਕੀਤਾ ਹੋਇਆ ਥੱਲੋਂ ਦੀ ਉੱਤੇ ਤੱਕ। ਆ ਲਓ ਪੀਸ ਦੇਖੋ, ਮੂੰਹੋਂ ਬੋਲਦਾ ਪੀਸ ਹੈ ਜੀ ਬਿਲਕੁਲ।
ਸਹੀ ਗੱਲ ਆ ਵੀਰੇ, ਕਮਾਲ ਕਰੀ ਜਾਂਦੇ ਤੁਸੀਂ ਰੇਟਾਂ ਵਾਲੇ।
ਮੈਂ ਕਹਿੰਦਾ ਤੁਹਾਡਾ ਤੁਹਾਨੂੰ ਖੁਦ ਆਨੰਦ ਆ ਜਾਣਾ। ਆ ਲਓ
ਮੈਨੂੰ ਤਾਂ ਦੇਖ ਦੇਖ ਕੇ ਫੀਲ ਹੋਈ ਜਾਂਦਾ ਵੀ ਜਿਹੜੇ ਬਾਹਰੋਂ ਲੈਂਦੇ ਆ ਕਿੰਨੀ ਲੁੱਟ ਮੱਚੀ ਪਈ ਆ ਬਾਹਰ ਤਾਂ।
ਮੈਡਮ ਜੀ, ਆ ਕਢਾਈਆਂ ਕੀਤੀਆਂ ਉੱਤੇ ਤੇ ਸਾਢੇ ਸੱਤ ਸੌ ਅੱਠ ਸੌ ਰੁਪਏ ਮੋਹਰਾਂ ਲਾ ਕੇ ਵਿਕਦੇ ਆ।
ਹਾਂਜੀ ਵੀਰੇ, ਜੇ ਇਹੀ ਕਿਸੇ
ਕੰਪਨੀ ਨੇ ਸਾਨੂੰ ਜਦੋਂ ਮਾਲ ਦਿੱਤਾ ਸੀ ਨਾ, ਉਹਨਾਂ ਨੇ ਕਿਹਾ ਸਟਿੱਕਰ ਨਹੀਂ ਲਾ ਕੇ ਦੇਵਾਂਗੇ ਤੇ ਰੇਟ ਤੁਹਾਨੂੰ ਇਹ ਜਿਹਾ ਦੇ ਦੇਵਾਂਗੇ
ਆ ਦੇਖ ਲਓ ਭੈਣੋ, ਕੀ ਰੇਟ ਦੱਸਿਆ ਵੀਰੇ ਇਹਨਾਂ ਦਾ?
ਤਿੰਨ ਸੌ ਪੰਜਾਹ ਰੁਪਏ। ਹੋਰ ਦੱਸੋ,
ਤਿੰਨ ਸੌ ਪੰਜਾਹ ਰੁਪਏ ਨਾਲ ਸੂਟ ਆ, ਜਿਹੜੇ ਬਾਹਰ ਬਾਰਾਂ ਬਾਰਾਂ ਸੌ ਦੇ ਮਿਲਦੇ ਆ ਤੁਹਾਨੂੰ।
ਕੋਟਨ, ਪਿਓਰ ਕੋਟਨ ਦੇ ਦੁਪੱਟੇ, ਅਹਿਮਦਾਬਾਦ ਦੇ ਸੂਟ ਹੈ। ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ ਜੀ ਭਰਾ ਕੋਲ, ਜਿੱਥੋਂ ਮਰਜ਼ੀ, ਪੂਰਾ ਇੰਡੀਆ ਚੈਲੰਜ ਨਾਲ ਦੇ ਦਾਂਗੇ ਕੱਪੜਾ। ਹੁਣ ਉਸ ਤੋਂ ਬਾਅਦ ਆਹ ਦੇਖੋ ਪੀਸ ਦੇਖੋ, ਇੱਕ ਇੱਕ ਪੀਸ ਅੱਜ ਤੁਸੀਂ ਲਾ ਕੇ ਦਿਖਾਓ ਕਸਟਮਰਾਂ ਨੂੰ।
ਵਾਓ,
ਆ ਲਓ, ਆ ਲਓ ਪੀਸ ਦੇਖੋ, ਫੁੱਲ ਫਲੈਟ ਗਰੰਟੀ ਹੈ, ਜਿੱਥੇ ਮਰਜ਼ੀ ਕਸਟਮਰ ਟਰਾਈ ਕਰਕੇ ਆ ਜਾਵੇ।
ਕਮਾਲ ਹੀ ਕਰੀ ਪਈ ਆ ਵੀਰੇ ਹੋਰਾਂ ਨੇ।
ਲੋ ਜੀ, ਜੋ ਰੇਟ ਅਸੀਂ ਦੇਣਾ ਕੋਈ ਨਹੀਂ ਦੇ ਸਕਦਾ। ਨੌ ਸੌ ਰੁਪਏ ਵਾਲਾ ਪੀਸ ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ ਜੀ।
ਇੱਕ ਨਾਲ ਇੱਕ ਫ੍ਰੀ ਵੀਰੇ।
ਨੌ ਸੌ ਰੁਪਏ ਦੇ ਦੋ, ਸਾਢੇ ਚਾਰ ਸੌ ਰੁਪਏ ਦਾ ਇੱਕ। ਆ ਲਓ ਪੀਸ ਦੇਖੋ, ਪਾਕਿਸਤਾਨੀ ਡਿਜ਼ਾਈਨ।
ਵਾਓ ਵੀਰੇ, ਤੁਸੀਂ ਤਾਂ ਕਮਾਲ ਹੀ ਕਰਤੀ, ਮਤਲਬ ਇੰਡੀਆ ਦੀ ਮਾਰਕੀਟ ਫੇਲ ਕਰ ਦੋਗੇ, ਪੰਜਾਬ ਦੀ ਨਹੀਂ।
ਲੋ ਜੀ, ਮੈਂ ਕਹਿੰਦਾ ਮੈਡਮ ਜੀ ਬੁਲਬੁਲ ਦੇ ਬੱਚੇ ਨੇ ਸਾਡੇ ਕੋਲ ਤੇ ਤੀਹ ਅਪ੍ਰੈਲ ਤੱਕ ਲੁੱਟ ਲਓ ਮੇਲੇ। ਬਸ ਕਣਕਾਂ ਵਾਲੇ ਨਾਲੇ ਪੈਸੇ ਵੀ ਆ ਗਏ ਨੇ ਲੋਕਾਂ ਕੋਲ ਤੇ ਲੁੱਟ ਲਾਉਣ ਮੇਲੇ। ਆ ਲਓ ਪੀਸ ਦੇਖੋ, ਸਾਢੇ ਚਾਰ ਸੌ ਰੁਪਏ ਦਾ ਇੱਕ ਪੀਸ ਦਿਆਂਗੇ।
ਆਹ ਦੇਖ ਲਓ ਭੈਣੋ।
ਕੋਈ ਤੁਸੀਂ ਚਾਰ ਨਹੀਂ ਲੈਣੇ, ਜਿਵੇਂ ਮਰਜ਼ੀ ਆਦੀ ਵੈਰਾਈਟੀ ਬਣਾਓ, ਕੰਮ ਕਰੋ, ਸਾਡੇ ਨਾਲ ਜੁੜੋਗੇ ਤੀਹ ਅਪ੍ਰੈਲ ਤੱਕ ਤਾਂ ਲੁੱਟ ਲਓਗੇ ਮੇਲੇ।
ਲਓ ਜੀ, ਤੀਹ ਅਪ੍ਰੈਲ ਤੱਕ ਦੇ ਆਫਰ ਨੇ ਭੈਣੋ, ਤੇ ਆਹ ਰੇਟ ਆ ਡਿਜ਼ਾਈਨ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੇ ਹੈਗੇ, ਜਿਹੜੇ ਤੁਹਾਨੂੰ ਅਬੋਹਰ ਦੇ ਸਤਨਾਮ ਕੁਲੈਕਸ਼ਨ ਤੇ ਮਿਲਦੇ ਪਿਆ।
ਹਾਂ, ਇੱਥੋਂ ਚੁੱਕ ਲਿਆ ਕਰ ਮਾਲ, ਸਹੀ ਹੈ, ਐਵੇਂ ਸਹੀ ਹੈ। ਆ ਜਾਓ ਹੁਣ ਥੋੜਾ ਹੋਰ ਅੱਗੇ ਆ ਜਾਓ, ਹੋਰ ਥੋੜਾ ਅੱਗੇ ਆ ਜਾਓ।
ਆਹ ਲਓ ਜੀ।
ਆ ਲਓ, ਹੁਣ ਉਸ ਤੋਂ ਬਾਅਦ ਇੱਕ ਆਹ ਦੇਖੋ ਪਿਓਰ, ਇਹ ਵੱਡੇ ਬਾਰ ਦੀ ਬੋਟਮ, ਇਹ ਸੂਟ ਰਹਿੰਦਾ ਜੀ, ਇਹ ਜੰਪਰ ਰਹੇਗਾ।
ਹਾਂਜੀ ਵੀਰੇ। ਹਾਂਜੀ।
ਆਹ ਰਹੇਗੀ ਪਿਓਰ ਕੋਟਨ ਦੀ ਵਰਕ ਵਾਲੀ ਸਲਵਾਰ
ਵਾਓ, ਇਹਨਾਂ ਦੀ ਤਾਂ ਬੜੀ ਡਿਮਾਂਡ ਆ ਵੀਰੇ ਅੱਜ ਕੱਲ੍ਹ ਕੁੜੀਆਂ 'ਚ।
ਪੂਰੀ ਜੀ। ਜਿੰਨੀ ਡਿਮਾਂਡ ਹੁੰਦੀ ਹੈ ਇਸ ਟਾਈਮ, ਉਨੀ ਡਿਮਾਂਡ ਕਿਸੇ ਆਈਟਮ ਦੀ ਨਹੀਂ, ਕਿਉਂਕਿ ਪਿਓਰ ਕੋਟਨ ਹੈ, ਹਰ ਦੁਕਾਨ ਤੇ ਇਹ ਮਾਲ ਸੇਲ ਹੋ ਰਿਹਾ। ਚਾਰ ਸੌ ਪਚਾਨਵੇਂ ਰੁਪਏ, ਸਾਢੇ ਚਾਰ ਸੌ ਰੁਪਏ। ਤੁਹਾਡੇ ਭਰਾ ਦਾ ਰੇਟ ਹੈਗਾ, ਹਰ ਸਲਵਾਰ ਕੱਢੀ ਹੋਊਗੀ ਤਿੰਨ ਸੌ ਪੰਜਾਹ ਰੁਪਏ।
ਹਾਂਜੀ। ਤਿੰਨ ਸੌ ਪੰਜਾਹ ਵੀਰੇ।
ਬਿਲ ਮੈਡਮ ਜੀ, ਜਾਂਦੇ ਜਾਂਦੇ ਫਾਇਦਾ ਹੀ ਕਰਨਾ ਹੈ, ਮਾਤਰ ਦੋ ਸੌ ਪਝੱਤਰ ਰੁਪਏ।
ਵੀਰੇ ਦੋ ਸੌ ਪਝੱਤਰ।
ਹਾਂਜੀ ਹਾਂਜੀ, ਦੋ ਸੌ ਪਝੱਤਰ ਰੁਪਏ। ਇਹਦਾ ਮਾਲ ਜਿੰਨਾ ਮਰਜ਼ੀ ਲਓ।
ਆ ਲਓ ਜੀ।
ਇੱਕ ਜਿਹੜਾ ਤੁਹਾਨੂੰ ਸਾਢੇ ਤਿੰਨ ਸੌ ਦਿਖਾਇਆ ਸੀ ਨਾ ਜੀ, ਉਹਦੇ ਨਾਲ ਕੋਟਨ ਦਾ ਦੁਪੱਟਾ ਹੈ, ਇਹਦੇ ਨਾਲ ਨਾਜ਼ਮੀ ਦਾ ਦੁਪੱਟਾ ਹੈ।
ਹਾਂਜੀ ਵੀਰੇ। ਹਾਂਜੀ।
ਰੇਟ ਇਹ ਵੀ ਸਾਢੇ ਤਿੰਨ ਸੌ ਹੈ, ਵਿੱਚ ਹੀ ਦਿਆਂਗੇ ਤੁਹਾਨੂੰ।
ਆ ਲਓ ਜੀ।
ਕੋਈ ਲੁੱਟ ਖੋਹ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ। ਛੱਡ ਦੇ।
ਰੰਗ ਹੀ ਵੀਰੇ ਤੁਸੀਂ ਤਾਂ ਇੰਨੇ ਸੋਹਣੇ ਸਿਲੈਕਟ ਕਰਕੇ ਲੈ ਕੇ ਆਉਣੇ ਆ ਨਾ, ਬਿਲਕੁਲ ਗਰਮੀ ਵਾਲੇ ਕਲਰ।
ਮੈਂ ਕਹਿੰਦਾ ਮੈਡਮ ਜੀ, ਬਸ ਦਿਮਾਗ 'ਚ ਇੱਕ ਹੀ ਚੀਜ਼ ਬਹਿ ਗਈ ਹੈ, ਫਾਇਦਾ ਫਾਇਦਾ ਫਾਇਦਾ। ਜਾਣ ਲੱਗਿਆ ਲੋਕੀ ਸਾਨੂੰ ਯਾਦ ਕਰਨ ਵੀ ਭਰਾ ਨੇ ਵਾਕਿਆ ਹੀ ਫਾਇਦੇ ਕੀਤੇ ਸੀ ਭਰਾ ਨੇ। ਆ ਲਓ, ਹੁਣ ਆਹ ਵੇਖੋ, ਨੌ ਸੌ ਹਜ਼ਾਰ ਹਜ਼ਾਰ ਰੁਪਏ ਵਾਲੇ ਪੀਸ ਆ।
ਬਿਲਕੁਲ ਜੀ ਬਿਲਕੁਲ ਵੀਰੇ।
ਲਓ, ਪੂਰਾ ਵਰਕ ਕੀਤਾ ਹੋਇਆ ਪੀਸ ਦਿਖਾਓ ਖੋਲ ਕੇ।
ਹਾਂਜੀ ਬਿਲਕੁਲ।
ਆ ਲਓ, ਆ ਲਓ, ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ।
ਚਾਰ ਸੌ ਪਚਾਨਵੇਂ ਚ ਵੀਰੇ।
ਹਾਂਜੀ, ਚਾਰ ਸੌ ਪਚਾਨਵੇਂ ਰੁਪਏ ਦੇ ਧਮਾਕਾ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ ਜਿਹੜੇ ਤੁਹਾਨੂੰ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਮਿਲੀ ਜਾਂਦੇ ਪਏ ਆ।
ਆ ਲਓ, ਹੁਣ ਸੱਟੀ ਚੱਲੋ। ਅੱਜ ਜਿਹੜੀ ਤੁਹਾਨੂੰ ਚੀਜ਼ਾਂ ਦਿਖਾਣੀ ਹੈ ਨਾ, ਇਹ ਹਜ਼ਾਰ ਗਿਆਰਾਂ ਬਾਰਾਂ ਬਾਰਾਂ ਸੌ ਲਈ ਆਈਟਮ ਹੈ, ਫਾਇਦੇ ਨਾਲ ਦੇਣੀ ਹੈ।
ਹਾਂਜੀ ਵੀਰੇ। ਹਾਂਜੀ।
ਹੁਣ ਮੈਨੂੰ ਲੱਗਦਾ ਉਹਦੀ ਬਾਜੂ ਵੀ ਬਣੀ ਹੋਈ ਹੈ। ਆ ਲਓ,
ਓਕੇ। ਆ ਲਓ।
ਇਹ ਜਦੋਂ ਆਪਾਂ ਪਿਛਲੀ ਆਪਣੇ ਗੋਦਾਮ ਵਿੱਚ ਮਾਲ ਦਿਖਾਇਆ ਸੀ ਨਾ, ਇਹ ਮਾਲ ਅਸੀਂ ਸਾਰੇ ਖੋਲਤੇ ਆ ਜਿਹੜੇ ਫਾਇਦੇ ਨਾਲ ਸਾਡੇ ਕੋਲ ਰਹਿ ਗਏ ਸੀ।
ਹਾਂਜੀ, ਬਾਜੂ ਵੀ ਹੈਗੀ ਆ।
ਇਹਦੀ ਇਹ ਆ ਦੇਖੋ ਜੀ, ਇਹਦੀ ਆ ਬਾਜੂ ਵਰਕ ਹੈ, ਆ ਫਿਰ ਪੌਂਚਿਆ ਤੇ ਵੀ ਵਰਕ ਕੀਤਾ ਹੋਇਆ ਦੋਵੇਂ ਆਈ।
ਕਢਾਈ ਵਾਲਾ ਦੁਪੱਟਾ ਵੇ ਦਾ। ਹਾਂਜੀ ਵੀਰੇ। ਪੂਰਾ ਕੱਢਿਆ ਹੋਇਆ ਸੂਟ ਹੈ ਜਾਨੀ।
ਹਾਂਜੀ ਹਾਂਜੀ, ਇਹ ਲਓ, ਦੁਪੱਟਾ ਦੇਖੋ ਨਾਲ ਕਿੰਨਾ ਪਿਆਰਾ।
ਵਾਓ।
ਆ ਲਓ, ਰੇਂਜ ਦੇਣੀ ਹੈ ਪੰਜ ਸੌ ਪਝੱਤਰ ਰੁਪਏ।
ਪੰਜ ਸੌ ਪਝੱਤਰ ਸਿਰਫ।
ਹਾਂਜੀ, ਇਹਦੇ ਅਲੱਗ-ਅਲੱਗ ਡਿਜ਼ਾਈਨ ਆਣਗੇ। ਆਹ ਦੇਖੋ ਪੀਸ, ਬੁਲ ਉਹ ਕਹਿੰਦੇ ਨਾ ਬੁਲਬੁਲ ਦੇ ਬੱਚੇ ਨੇ ਜੀ, ਬੁਲਬੁਲ ਦੇ ਬੱਚੇ।
ਅਲੱਗ-ਅਲੱਗ ਕਲਰ।
ਇਹ ਆ ਲਓ ਪੀਸ ਦੇਖੋ।
ਆ ਲਓ ਜੀ।
ਉਸ ਤੋਂ ਬਾਅਦ ਆ ਦੇਖੋ
ਤੇ ਹੋਰ ਵੀ ਦੇਖ ਲਓ ਰੰਗ ਜਿਹੜੇ ਹੋਰ ਵੀ ਨੇ ਇਹ ਚ।
ਬਾਜੂ ਆ, ਉਸ ਤੋਂ ਬਾਅਦ ਪੌਂਚੇ। ਆ ਲਓ ਪੀਸ ਦੇਖੋ।
ਵਾਓ ਵੀਰੇ, ਕਮਾਲ ਕਰੀ ਪਈ ਆ। ਕੀ ਗੱਲ, ਤੁਸੀਂ ਬਚਾਉਂਦੇ ਨਹੀਂ ਕੁਛ ਇਹ ਚੋਂ?
ਮੈਡਮ ਜੀ, ਬਚਾਣਾ ਬਚੂਣਾ ਛੱਡ ਦਿਓ ਸਭ, ਬਸ ਕਸਟਮਰਾਂ ਦੇ ਫਾਇਦੇ ਕਰਦੇ ਨੇ। ਜਦੋਂ ਦੂਰੋਂ ਫੋਨ ਆਉਂਦਾ ਨਾ ਜੀ, ਅਸੀਂ ਹੁਸ਼ਿਆਰਪੁਰ ਤੋਂ ਬੋਲਦੇ ਹਾਂ, ਅਸੀਂ ਇੱਥੋਂ ਬੋਲਦੇ ਹਾਂ, ਸਾਡਾ ਮਨ ਬੜਾ ਖੁਸ਼ ਹੋ ਜਾਂਦਾ।
ਹਾਂਜੀ ਵੀਰੇ ਬਿਲਕੁਲ।
ਤੁਸੀਂ ਮੰਨੋਗੇ ਨਹੀਂ, ਸਾਡੇ ਕੋਲ ਗਿਆਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਤੋਂ ਕਸਟਮਰ ਡੇਢ ਲੱਖ ਰੁਪਏ ਦਾ ਵਿਆਹ ਦੀ ਸ਼ੋਪਿੰਗ ਕਰਕੇ ਗਏ।
ਵਿਆਹ ਦੀ ਸ਼ਾਪਿੰਗ।
ਵਿਆਹ ਦੀ ਸ਼ੋਪਿੰਗ, ਡੇਢ ਲੱਖ ਰੁਪਏ ਦਾ ਕੱਪੜਾ ਲੈ ਕੇ ਗਏ। ਉਹਦੇ ਨਾਲ ਹੀ ਸਾਡੀ ਸਾਰੀ ਕਮਾਈ ਆ ਜਾਂਦੀ ਹੈ ਜੀ। ਆ ਲਓ ਪੀਸ ਦੇਖੋ, ਬਾਜੂ ਨਾਲ ਵਰਕ ਗਿਆ, ਸਲਵਾਰਾਂ ਨਾਲ ਵਰਕ ਗਈਆਂ, ਪੰਜ ਸੌ ਪਝੱਤਰ ਦੇ ਵਿੱਚ ਧਮਾਕੇ।
ਬਿਲਕੁਲ ਜੀ ਬਿਲਕੁਲ। ਆਹ ਦੇਖੋ।
ਆ ਲਓ, ਇਹ ਕਰੀ ਗੋਪਾ ਚ।
ਵਾਓ, ਚੁੰਨੀ ਵੀ ਕੱਢੀ ਹੋਈ ਪੂਰੀ ਵਧੀਆ।
ਆ ਲਓ, ਉਸ ਤੋਂ
ਵੀਰੇ ਤੁਸੀਂ ਤਾਂ ਕਢਾਈ ਵੀ ਮੈਨੂੰ ਐਂ ਲੱਗਦਾ ਪਿਆ ਵੀ ਆਪ ਹੀ ਵੱਖਰੇ ਜਿਹੇ ਡਿਜ਼ਾਈਨ ਪਵਾਉਂਦੇ ਪਏ ਹੋ।
ਮੈਡਮ ਜੀ ਬਸ ਤੁਸੀਂ ਕਸਟਮਰਾਂ ਨੇ ਨਾ ਹਿੱਲ ਜਾਣਾ ਇਹ ਵੀਡੀਓ ਵੇਖ ਕੇ।
ਬਿਲਕੁਲ।
ਤੁਸੀਂ ਅੱਜ ਅਚਾਨਕ ਆਏ ਹੋ ਤੇ ਅਚਾਨਕ ਨਾਲ ਫਾਇਦਾ ਹੀ ਕਰਨੇ ਆਪਾਂ। ਆ ਲਓ, ਹੁਣ ਆਹ ਪੀਸ ਦੇਖੋ।
ਵਾਓ, ਰੰਗ ਡਿਜ਼ਾਈਨ ਵੇਖੀ ਚਲੋ ਕਿੰਨੇ ਪਿਆਰੇ ਲੈ ਕੇ ਆਏ ਵੀਰ ਹੋਰੀ।
ਆ ਲਓ, ਦੋ ਸੌ ਨੜਿਨਵੇਂ ਰੁਪਏ ਦਾ ਦੁਪੱਟਾ ਕਢਾਈ ਵਾਲਾ।
ਵੀਰੇ ਦੋ ਸੌ ਨੜਿਨਵੇਂ ਦਾ?
ਹਾਂਜੀ, ਦੋ ਸੌ ਨੜਿਨਵੇਂ ਰੁਪਏ।
ਓ ਵਾਓ।
ਲਓ ਜੀ, ਦੋ ਸੌ ਨੜਿਨਵੇਂ ਰੁਪਏ।
ਵੀਰੇ ਮਾਰਕੀਟ 'ਚ ਕੀ ਰੇਟ ਹੋਊ ਇਹਨਾਂ ਦਾ?
ਮਾਰਕੀਟ ਦੇ ਵਿੱਚ ਤਿੰਨ ਸੌ ਪਚਾਨਵੇਂ ਰੁਪਏ ਰੇਟ ਆ, ਸਾਡਾ ਸੌ ਰੁਪਏ ਪਹਿਲੇ ਹੀ ਘੱਟ ਹੈਗਾ ਤੇ ਫਾਇਦੇ ਕਰਨੇ ਨੇ ਪੂਰੇ ਖੁੱਲ ਕੇ। ਹਲੋ, ਦੁਪੱਟਾ ਨਾਲ ਹੈ, ਸੂਟ ਤੇ ਕਢਾਈ ਹੈ। ਹਲੋ, ਦੋ ਸੌ, ਦੁਪੱਟਾ ਪਲੇਨ ਹੈ ਇਹਦਾ, ਮਾਤਰ ਦੋ ਸੌ ਸੱਠ ਰੁਪਏ।
ਵਾਓ। ਹੂੰ ਦੋ ਸੌ ਸੱਠ ਰੁਪਏ ਦੇ ਵਿੱਚ।
ਹਾਂਜੀ, ਨਾਜ਼ਮੀਨ ਦਾ ਦੁਪੱਟਾ ਹੈ, ਕੋਈ ਦੂਜਾ ਕੀਵੀ ਦਾ ਦੁਪੱਟਾ ਨਹੀਂ ਹੈਗਾ।
ਤੁਸੀਂ ਤਾਂ ਕਢਾਈ ਵਾਲੇ ਨੂੰ ਸਸਤੇ ਦੇਈ ਜਾਂਦੇ ਹੋ ਕਿ ਮੈਨੂੰ ਲੱਗਦਾ ਤਾਂ ਸਿੰਪਲ ਸੂਟ ਨਹੀਂ ਇੰਨੇ ਦਾ ਮਿਲਦਾ ਵੀਰੇ।
ਨਹੀਂ ਮਿਲੇਗਾ ਜੀ, ਜਾਂਦੇ ਫਾਇਦੇ ਨੇ, ਤੀਹ ਅਪ੍ਰੈਲ ਤੱਕ ਲੁੱਟ ਲਓ ਮੇਲੇ।
ਰੰਗ ਹੀ ਦੇਖ ਲਓ ਪਹਿਲਾਂ ਤਾਂ ਕੁੜੀਓ।
ਆ ਲਓ ਪੀਸ ਦੇਖੋ, ਪਿਓਰ ਕੈਮਰਿਕ ਦੇ ਉੱਤੇ। ਆ ਲਓ ਪੀਸ ਦੇਖੋ, ਵੀ ਜਿੰਨੇ ਦੇ।
ਵਾਓ। ਸਾਰੇ ਡਿਜ਼ਾਈਨ ਦੇਖ ਕੇ ਐਂ ਲੱਗਦਾ, ਹੈਰਾਨੀ ਹੁੰਦੀ ਆ ਵੀ ਸਾਰੇ ਹੀ ਲੈ ਜਾਈਏ ਆਪਾਂ।
ਆ ਲਓ, ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਧਮਾਕਾ।
ਤਿੰਨ ਸੌ ਪਚਾਨਵੇਂ ਚ ਵੀਰੇ।
ਦੁਪੱਟਾ ਕਢਾਈ, ਅੱਗੋਂ ਦੀ ਬਾਰਡਰ ਤੇ ਕਢਾਈ ਆ ਜੀ। ਜਿੰਨਾ ਮਰਜ਼ੀ ਮਾਲ ਲਓ, ਡਿਜ਼ਾਈਨ ਦਿਖਾਊਂਗਾ ਤਿੰਨ ਤੋਂ ਚਾਰ। ਮਾਲ ਜਿੰਨਾ ਮਰਜ਼ੀ ਲਓ, ਸਾਡੇ ਕੋਲ ਮਾਲ ਹੈ, ਸਾਡੀ ਕਮੀ ਨਹੀਂ ਆਊਗੀ।
ਆਹ ਲਓ ਜੀ,
ਆ ਲਓ,
ਆਹ ਉਸ ਤੋਂ ਵੀ ਜ਼ਿਆਦਾ ਸੋਹਣੇ ਡਿਜ਼ਾਈਨ ਆ ਗਏ।
ਲਓ ਜੀ ਲਓ,
ਆਹ ਤਾਂ ਯੂਨੀਕ ਜਿਹਾ ਕਲਰ ਹੈ ਵੀਰੇ ਬਿਲਕੁਲ।
ਆ ਲਓ, ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਨੇ। ਹਰ ਚੀਜ਼ ਤੁਹਾਨੂੰ ਬੜੀ ਫਾਇਦੇ ਨਾਲ ਮਿਲਣੀ ਹੈ। ਮਿਲਣੀ ਕਿੱਥੇ ਹੈ? ਸਤਨਾਮ ਕੁਲੈਕਸ਼ਨ ਅਬੋਹਰ, ਅਬੋਹਰ ਹੈ ਜੀ।
ਅਬੋਹਰ ਵਿਖੇ।
ਕੋਈ ਦੂਰੋਂ ਆ ਰਿਹਾ, ਸਾਨੂੰ ਕਾਲ ਕਰ ਲਵੇ ਸਕਰੀਨ ਤੇ ਦਿੱਤੇ ਨੰਬਰਾਂ ਤੇ, ਹਰ ਤੁਹਾਡੀ ਕਾਲ ਪਿਕ ਹੋਏਗੀ। ਆ ਲਓ,
ਲਓ ਜੀ, ਦੇਖੀ ਚੱਲਿਓ ਨਾਲ ਨਾਲ।
ਆ ਲਓ।
ਤੇ ਵੀਰੇ ਹੁਣ ਜਿਵੇਂ ਸਾਨੂੰ ਤਾਂ ਜੰਮੂ ਵਗੈਰਾ ਤੋਂ ਵੀ ਵੀਰ ਕਾਲ ਕਰ ਲੈਂਦੇ ਆ ਵੀ ਅਸੀਂ ਇਕੱਠਾ ਕੱਪੜਾ ਚੱਕਣਾ, ਫਿਰ ਉਹਨਾਂ ਦਾ ਕੀ ਹੱਲ ਕਰੋਗੇ ਜੇ ਇੱਥੇ ਆ ਗਏ?
ਹਾਂਜੀ ਜੀ, ਉਹਨਾਂ ਦਾ ਇਹ ਹੱਲ ਹੈਗਾ ਜੀ, ਤੁਹਾਨੂੰ ਪੇਮੈਂਟ ਉਹਨਾਂ ਨੂੰ ਪਹਿਲੇ ਕਰਨੀ ਪਊਗੀ, ਆਨਲਾਈਨ ਕੱਪੜਾ ਉਹਨਾਂ ਦੇ ਘਰੇ ਪਹੁੰਚ ਜੂਗਾ, ਕੋਈ ਵੀ ਦਿੱਕਤ ਨਹੀਂ ਆਊਗੀ।
ਹਾਂਜੀ ਠੀਕ ਹੈ ਵੀਰੇ। ਜਾਣੀ ਦੋਸਤੋ ਜਿੱਥੋਂ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ ਕੱਪੜਾ, ਤੁਹਾਨੂੰ ਕੋਈ ਉਹ ਨਹੀਂ ਹੈਗਾ ਵੀ ਜੇ ਤੁਸੀਂ ਦੂਰ ਵੀ ਬੈਠੇ ਹੋਗੇ ਤਾਂ ਤੁਹਾਡੇ ਘਰੇ ਕੱਪੜਾ ਪਹੁੰਚ ਜੂ।
ਇੱਧਰ ਆ ਜਾਓ ਮੈਡਮ ਜੀ, ਇੱਧਰ ਆ ਜਾਓ। ਸਾਰੇ ਸੱਟੀ ਚੱਲੀ ਆ ਰੱਖ ਦੇ, ਸਾਰੇ ਸੱਟੀ ਚੱਲੀ ਸੱਟ। ਆ ਲਓ ਪੀਸ ਦੇਖੋ, ਮਤਲਬ ਨਾ ਖੋਲੋ, ਇੱਧਰ ਆ ਸੀ।
ਆ ਲਓ ਜੀ, ਵਾਓ, ਕਮਾਲ ਕਰੀ ਜਾਂਦੇ ਹੋ ਵੀਰੇ। ਇਸ ਵਾਰ ਤਾਂ ਤੁਸੀਂ ਪਹਿਲਾਂ ਨਾ ਪਹਿਲੀਆਂ ਦੋ ਵੀਡੀਓ ਨਾਲੋਂ ਜ਼ਿਆਦਾ ਡਿਜ਼ਾਈਨ ਲਿਆਏ ਹਨਾ।
ਮੈਂ ਕਹਿੰਦਾ ਮੈਡਮ ਜੀ ਬਸ ਹੁਣ ਨਾ ਭਰਾ ਕਹਿੰਦਾ ਦੁਕਾਨ ਜਲਦੀ ਖਾਲੀ ਕਰ ਦੇ। ਆ ਲਓ, ਕੁਆਂਟੀਟੀ ਤੁਹਾਨੂੰ ਦਿਖਾਣਾ ਮਾਲ ਦੀ ਤੇ ਰੇਟ ਦਊਂਗਾ ਫ੍ਰੀ ਦੇ ਬਾ, ਤੁਸੀਂ ਬਸ ਛੱਡ ਦਿਓ, ਰੇਟ ਵੀ ਦੱਸਦੇ ਹਾਂ ਤੁਹਾਨੂੰ।
ਵਾਓ, ਆ ਦੇਖੋ ਕੀ ਰੇਟ ਰਹੂਗਾ ਵੀਰੇ? ਵਾਓ,
ਤਿੰਨ ਸੌ ਤੀਹ ਰੁਪਏ,
ਤਿੰਨ ਸੌ ਵੀਹ ਰੁਪਏ, ਤੀਹ ਰੁਪਏ।
ਤੀਹ ਤੀਹ ਜੀ ਤੀਹ। ਆ ਲਓ, ਆ ਲਓ ਪੀਸ ਦੇਖੋ, ਆ ਲਓ ਦੁਪੱਟਾ ਇਹਦੇ ਵਿੱਚ ਉਸ ਤੋਂ ਵੀ ਜ਼ਿਆਦਾ ਸੋਹਣਾ। ਕੁਆਂਟੀਟੀ ਦਿਖਾਓ ਬੇਟਾ, ਮਾਲ ਦਿਖਾਓ ਕਿੰਨਾ ਪਿਆ ਆਪਣੇ ਕੋਲ।
ਰੈਕ ਭਰੇ ਪਿਆ ਵੀਰੇ ਹੋਰਾਂ ਨੇ।
ਜਿੰਨੇ ਮਰਜ਼ੀ ਲਓ ਜੀ, ਜਿੰਨੇ ਮਰਜ਼ੀ ਆ ਲਓ, ਜਿੰਨਾ ਮਰਜ਼ੀ ਮਾਲ। ਮਤਲਬ ਨਾ ਗਾਹਕ ਨੇ ਕਹਿਣਾ ਬਸ, ਅਸੀਂ ਨਹੀਂ ਬਸ ਕਰਨੀ, ਗਾਹਕ ਨੇ ਕਹਿਣਾ ਬਸ ਕਰ।
ਗਾਹਕ ਨੇ ਐਂ ਕਹਿਣਾ ਵੀ ਹੁਣ ਜਿੱਥੇ ਦੋ ਲੈਣ ਆਏ ਸੀ ਚਾਰ ਲੈ ਕੇ ਜਾਵਾਂਗੇ ਵੀਰੇ ਅਸੀਂ ਤਾਂ।
ਬਿਲਕੁਲ ਜੀ ਬਿਲਕੁਲ। ਸਾਢੇ ਚਾਰ ਸੌ ਦੇ ਦੋ ਸੂਟ ਚੁੰਨੀ ਨਾਲ,
ਡਿਜ਼ਾਈਨ ਦੁਪੱਟਿਆਂ ਦੇ ਵੀ ਪ੍ਰਿੰਟ,
ਜਿੰਨਾ ਮਰਜ਼ੀ ਮਾਲ ਲਓ, ਸਾਢੇ ਚਾਰ ਸੌ ਰੁਪਏ।
ਬਿਲਕੁਲ ਫੋਟੋ ਵਾਲੇ ਸੂਟ ਨੇ, ਦੇਖ ਲਓ ਭੈਣੋ, ਕੋਈ ਉਹੀ ਨਹੀਂ ਹੈਗਾ ਦੇਸੀ ਜਾਂ ਮਾਲ, ਬਹੁਤ ਸੋਹਣੇ ਸੋਹਣੇ ਸੂਟ ਨੇ।
ਉਸ ਤੋਂ ਬਾਅਦ ਆ ਦੇਖੋ, ਤੋਂ ਉਹ ਥੋੜਾ ਜਿਹਾ ਮਿਕਸ ਰਹਿੰਦਾ ਆ।
ਹਾਂਜੀ,
ਉਸ ਤੋਂ ਬਾਅਦ ਆ ਗਿਆ ਕੋਟਨ ਦਾ, ਐ ਸਮਝ ਲਓ ਪੀਸ ਸਾਢੇ ਤਿੰਨ ਸੌ ਵਾਲਾ ਹੀ ਹੈਗਾ, ਪਰ ਅਸੀਂ ਤੁਹਾਨੂੰ ਦੇਣਾ ਦੋ ਸੌ ਸੱਤਰ ਰੁਪਏ ਦਾ।
ਦੋ ਸੌ ਸੱਤਰ ਦਾ ਵੀਰੇ, ਮੈਨੂੰ ਤਾਂ ਇਹ ਲੱਗਦਾ ਤੁਸੀਂ ਚਾਰ ਪੰਜ ਸੌ ਦਾ ਕਹੋਗੇ।
ਹਾਂਜੀ ਦੋ। ਉਹ ਨਹੀਂ ਮੈਡਮ ਜੀ, ਫਿਰ ਸਾਡੇ ਕੋਲ ਆਉਣ ਦਾ ਫਾਇਦਾ ਕੀ ਹੋਇਆ ਤੁਹਾਨੂੰ? ਐਡੀ ਦੂਰ ਤੁਸੀਂ ਮਾਣ ਨਾਲ ਆਉਂਦੇ ਹੋ ਤੇ ਆਪਾਂ ਵੀ ਕਸਟਮਰਾਂ ਦਾ ਫਾਇਦਾ ਹੀ ਕਰਨਾ ਹੈ। ਜਿਹੜੇ ਤੁਹਾਡੇ ਨਾਲ ਜੁੜੇ ਨੇ ਵੀਵਰਸ, ਉਹਨਾਂ ਦਾ ਫਾਇਦਾ ਹੀ ਨਾ ਹੋਇਆ ਤਾਂ ਫਿਰ ਫਾਇਦਾ ਕੀ ਤੁਹਾਨੂੰ ਇੱਥੇ ਬੁਲਾਉਣ ਦਾ? ਹੁਣ ਆਹ ਦੇਖੋ, ਇੱਕ ਹਜ਼ਾਰ ਪਚਾਨਵੇਂ ਵਾਲਾ ਸੂਟ ਹੈ।
ਬਿਲਕੁਲ।
ਪੀਸ ਦੇਖੋ, ਖੋਲੋ ਸੂਟ, ਖੋਲੋ
ਹਾਂਜੀ ਵੀਰੇ, ਆ ਲਓ,
ਸੂਟ, ਤੁਸੀਂ ਕਸਟਮਰਾਂ ਨੂੰ ਲਗਾ ਕੇ ਦਿਖਾਓ ਕਿ ਵਾਕਿਆ ਹੀ ਫੀਲਿੰਗ ਹੈ ਕਿ ਨਹੀਂ ਵਧੀਆ ਚੀਜ਼ ਹੈ ਜੀ। ਆਹ ਲਓ ਪੀਸ ਦੇਖੋ, ਮਤਲਬ ਕਸਟਮਰ ਨੇ ਆਪਦੇ ਲਈ ਲੈਣਾ ਜਾਂ ਵੇਚਣ ਲਈ ਲੈਣਾ, ਪੰਜ ਸੌ ਰੁਪਏ ਕੰਮ ਤੇ ਜਾਂ ਪੰਜ ਸੌ ਕਮਾ ਕੇ ਵੇਚੇਗਾ।
ਆ ਲਓ, ਲਓ ਜੀ,
ਪੰਜ ਸੌ ਪੰਤਾਲੀ ਵਿੱਚ ਦੇਵਾਂਗੇ ਇੱਕ ਹਜ਼ਾਰ ਪਚਾਨਵੇਂ ਵਾਲਾ ਪੀਸ।
ਪੰਜ ਸੌ ਪੰਤਾਲੀ ਚ।
ਬਿਲਕੁਲ ਪੰਜ ਸੌ ਪੰਤਾਲੀ ਵਿੱਚ ਹੈਰਾਨੀ ਕਰ ਦਿਆਂਗੇ ਆ ਜੀ। ਕਸਟਮਰ ਕਹੇਗਾ ਯਾਰ ਵਾਕਈ ਮਜ਼ਾ ਆਇਆ ਸਰਦਾਰ ਜੀ ਕੋਲ ਆ ਕੇ।
ਬਿਲਕੁਲ, ਆਹ ਦੇਖ ਲਓ,
ਹਲੋ,
ਤੇ ਰੰਗ ਡਿਜ਼ਾਈਨ ਦੀ ਤੁਸੀਂ ਕੋਈ ਫਿਕਰ ਕਰਕੇ ਨਹੀਂ ਆਉਣੀ, ਵਾਧੂ ਨੇ ਇੱਥੇ, ਜਿੰਨੇ ਮਰਜ਼ੀ ਲੈ ਲਿਓ।
ਜਿੰਨੇ ਮਰਜ਼ੀ ਲਓ ਜੀ, ਜਿੰਨੇ ਮਰਜ਼ੀ ਲਓ, ਜਿੰਨੇ ਕਸਟਮਰਾਂ ਨੇ ਲੈਣੇ ਆ ਉਹਨੇ ਲਓ।
ਆ ਲਓ ਜੀ।
ਆ ਲਓ ਪੀਸ, ਦੁਪੱਟਾ ਦੇਖੋ, ਘੱਟੋ ਘੱਟ ਤਿੰਨ ਸੌ ਰੁਪਏ ਦੁਪੱਟਾ ਹੀ ਖਾਲੀ ਹੈ।
ਹਾਂਜੀ, ਫਿਰ ਕਿੰਨੇ ਦਾ ਦੇਣਾ ਵੀਰੇ ਸੂਟ ਇਹ?
ਪੰਜ ਸੌ ਪੰਤਾਲੀ, ਪੰਜ ਸੌ ਪੰਤਾਲੀ ਰੁਪਏ।
ਪੰਜ ਸੌ ਪੰਤਾਲੀ ਵਾਲਾ ਇਹ ਵੀ।
ਜਿਹੜੇ ਤੁਹਾਨੂੰ ਤਿੰਨ ਚਾਰ ਪੀਸ ਹੁਣ ਐਂਡ ਤੇ ਦਿਖਾਣੇ ਆ, ਇਹ ਸਾਰੇ ਛੇ ਛੇ ਸੌ, ਪੰਜ ਪੰਜ ਸੌ ਰੁਪਏ ਫਾਇਦੇ ਨਾਲ ਪੀਸ ਹੈਗੇ।
ਹਾਂਜੀ ਵੀਰੇ,
ਆ ਲਓ, ਸਾਰੇ ਬੁਟੀਕ ਪੀਸ ਹੈਗੇ। ਆ ਲਓ,
ਹੁਣ ਤਾਂ ਤੁਸੀਂ ਪੰਜ ਪੰਜ ਹਜ਼ਾਰ ਵਾਲੇ ਸੂਟ ਚੱਕ ਲਏ ਵੀਰੇ।
ਬਸ ਪਰ ਆਪਾਂ ਲੈਣੇ ਨਹੀਂ ਨਾ ਜੀ। ਆ ਦੇਖੋ, ਸਾਨੂੰ ਆਪ ਨੂੰ ਨਹੀਂ ਸਾਨੂੰ ਆਪ ਨੂੰ ਨਹੀਂ ਪਤਾ ਬਾਜੂ ਬਣੀ ਕਿ ਪੌਂਚੇ ਬਣੇ ਆ।
ਅੱਛਾ, ਤੁਸੀਂ ਲੈਣੇ ਨਹੀਂ ਪੰਜ ਹਜ਼ਾਰ? ਵਾਹ, ਪੰਜ ਸੌ ਪਚੱਤਰ ਰੁਪਏ ਦਾ ਦੁਪੱਟਾ ਦੇਖੋ ਕਿੰਨਾ ਡਿਜ਼ਾਈਨਰ ਆ ਤੇ ਸੂਟ ਫੁੱਲ ਕਢਾਈ ਵਾਲਾ। ਆ ਲਓ ਰੰਗ,
ਆ ਲਓ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਡਿਜ਼ਾਈਨਿੰਗ ਤੇ ਡਿਜ਼ਾਈਨਿੰਗ। ਮਤਲਬ ਸਾਡੇ ਕੋਲ ਨਾ ਕਸਟਮਰ ਆ ਕੇ ਕਹਿੰਦਾ, ਬਸ ਵੀਰੇ, ਬਿੱਲ ਬਣ ਗਿਆ ਸਾਡਾ। ਮਤਲਬ ਇੰਨੀਆਂ ਸੋਹਣੀਆਂ ਤੇ ਇੰਨੀਆਂ ਪਿਆਰੀਆਂ ਚੀਜ਼ਾਂ। ਹਲੋ, ਪੀਸ ਦੇਖੋ ਕਿੰਨੇ ਪਿਆਰੇ। ਹਲੋ, ਬਿਲਕੁਲ ਪਚੱਤਰ ਜੀ, ਪਚਾਨਵੇਂ ਨਹੀਂ, ਪਚੱਤਰ।
ਇਹ ਵੀ ਉਹੀ ਪੰਜ ਸੌ ਪਚਾਨਵੇਂ ਵਾਲਾ, ਪੰਜ ਸੌ ਪਚੱਤਰ। ਹਾਂ,
ਕੋਈ ਜੀਐਸਟੀ ਨਹੀਂ ਲੈਣੀ ਜੀ, ਕੋਈ ਕੁਛ ਨਹੀਂ ਲੈਣਾ, ਕਸਟਮਰ ਨੂੰ ਹਰ ਚੀਜ਼ ਫਾਇਦੇ ਨਾਲ ਦੇਣੀ ਆ।
ਜਾਣੀ ਜੇ ਤੁਸੀਂ ਦਾਜ ਵਰੀ ਦਾ ਸਮਾਨ ਵੀ ਲੈਣਾ, ਜੇ ਤੁਸੀਂ ਉਹ ਤੇ ਪੰਜਾਹ ਹਜ਼ਾਰ ਰੁਪਇਆ ਵੀ ਲਾਉਣਾ ਤਾਂ ਤੁਸੀਂ ਪੱਚੀ ਹਜ਼ਾਰ ਰੁਪਇਆ ਹੀ ਲਾਉਂਗੇ, ਇੱਥੇ ਤੁਹਾਨੂੰ ਉਦੋਂ ਵੱਧ ਸੂਟ ਮਿਲ ਜਾਣੇ ਆ।
ਆ ਲਓ, ਆ ਲਓ, ਡਿਜ਼ਾਈਨ ਹੀ ਡਿਜ਼ਾਈਨ ਹੈ। ਉਸ ਤੋਂ ਬਾਅਦ ਆ ਜਾਓ ਪਿਓਰ ਜਾਮ ਤੇ। ਪਿਓਰ ਜਾਮ ਤੇ ਤੁਹਾਨੂੰ ਡਿਜ਼ਾਈਨ ਦਿਖਾਊਂਗਾ ਮੈਡਮ ਜੀ ਤਿੰਨ ਤੋਂ ਚਾਰ।
ਹਾਂਜੀ ਵੀਰੇ,
ਇਹਦਾ ਮਾਰਕੀਟ ਦੇ ਵਿੱਚ ਰੇਟ ਰਹਿੰਦਾ ਹੈ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਤੱਕ।
ਹਾਂਜੀ ਵੀਰੇ, ਬਿਲਕੁਲ
ਚੀਜ਼ ਦੇਖੋ, ਮਤਲਬ ਆਪਦਾ ਮਨ ਖੁਸ਼ ਹੋ ਜਾਂਦਾ।
ਬਿਲਕੁਲ, ਪੂਰਾ ਹੈਵੀ ਦੁਪੱਟਾ।
ਦੁਪੱਟਾ ਦੇਖੋ, ਆ ਲਓ, ਪੀਸ ਦੇਖੋ, ਫਿਰ ਉੱਤੋਂ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਹੈ। ਆ ਲਓ, ਕੋਈ ਤੁਹਾਡੇ ਤੋਂ ਤੇਰਾਂ ਸੌ ਪਚਾਨਵੇਂ ਨਹੀਂ ਲੈਣੇ, ਕੋਈ ਬਾਰਾਂ ਸੌ ਪਚਾਨਵੇਂ ਨਹੀਂ ਲੈਣੇ, ਸਿਰਫ ਸਾਢੇ ਸੱਤ ਸੌ ਰੁਪਏ।
ਬਿਲਕੁਲ, ਸਾਢੇ ਸੱਤ ਸੌ ਦਾ ਵੀਰੇ।
ਸਾਢੇ ਸੱਤ ਸੌ ਰੁਪਏ। ਡਿਜ਼ਾਈਨ ਡਿਜ਼ਾਈਨ ਦਿਖਾਊਂਗਾ ਪੰਜ ਤੋਂ ਛੇ।
ਜਿਹੜੀਆਂ ਭੈਣਾਂ ਕਹਿੰਦੀਆਂ ਸਾਨੂੰ ਮਹਿੰਗੇ ਵਾਲੇ ਸੂਟ ਦਿਖਾਓ ਪਰ ਸਾਨੂੰ ਰੇਟ ਘੱਟ ਹੋਣਾ ਚਾਹੀਦਾ, ਉਹ ਭੈਣਾਂ ਇਹ ਸੂਟ ਦੇਖ ਲੈਣ।
ਆ ਲਓ, ਪੂਰੇ ਹੈਂਡ ਟੱਚਿੰਗ ਪੀਸ ਹੋਣਗੇ ਸਾਡੇ।
ਵਾਓ,
ਬਾਜੂ ਦਿਖਾਈ ਬੇਟਾ, ਹਰ ਸੂਟ ਦੀ ਬਾਜੂ ਨਾਲ ਬਣੀ ਹੈ, ਮਤਲਬ ਕਸਟਮਰਾਂ ਨਾਲ ਫਾਇਦੇ ਨੇ।
ਹਾਂਜੀ ਵੀਰੇ,
ਆ ਲਓ,
ਬਿਲਕੁਲ ਪੂਰਾ ਹੈਵੀ ਸੂਟ ਆ।
ਆ ਲਓ, ਦੁਪੱਟਾ ਦੇਖੋ ਨਾਲ ਪਿਓਰ ਦਾ।
ਬਿਲਕੁਲ, ਜਿਹੜੇ ਤੁਸੀਂ ਬੁਟੀਕ ਪੀਸ ਕਹਿ ਕੇ ਤਿੰਨ ਤਿੰਨ ਹਜ਼ਾਰ ਰੁਪਇਆ ਲਾਉਣੇ ਨਾ, ਉਹ ਤੁਹਾਨੂੰ ਬਹੁਤ ਘੱਟ ਰੇਟ ਤੇ ਇੱਥੋਂ ਮਿਲ ਜਾਣੇ ਆ।
ਆ ਲਓ, ਪੀਸ ਦੇਖੋ, ਐ ਲੰਬੇ ਚੌੜੇ ਦੁਪੱਟੇ ਹੈ। ਆ ਲਓ, ਆ ਲਓ, ਡਿਜ਼ਾਈਨ ਦਿਖਾਊਂਗਾ ਇੱਕ ਤੋਂ ਇੱਕ ਚੜਦਾ। ਆ ਲਓ,
ਆਹ ਤਾਂ ਉਸ ਤੋਂ ਵੀ ਪਿਆਰਾ।
ਫਾਇਦੇ ਨੇ ਮੈਡਮ ਜੀ, ਲਿਖ ਕੇ ਦਿੰਨੇ ਆ, ਪੰਜ ਸੌ ਰੁਪਏ ਘੱਟ ਹੈ ਸੂਟ। ਬਾਜੂ ਦਿਖਾਈ ਬੇਟਾ।
ਹਾਂਜੀ ਵੀਰੇ, ਬਿਲਕੁਲ ਪਤਾ ਲੱਗਦਾ ਜੀ ਮਾਰਕੀਟ ਚੋਂ ਲੈਂਦੇ ਆ ਜਦੋਂ।
ਹਾਂਜੀ, ਆ ਲਓ, ਸਾਢੇ ਸੱਤ ਸੌ।
ਕਿੰਨੇ ਰੁਪਈਏ ਵਾਲਾ ਦੱਸਿਆ ਵੀਰੇ ਇਹ? ਸਾਢੇ ਸੱਤ ਸੌ ਵਾਲੇ ਆ ਜਿਹੜੇ ਹੁਣ ਤੱਕ ਤੁਸੀਂ ਆਹ ਦੇਖਿਆ ਕਢਾਈ ਵਾਲੇ, ਇਹੀ ਤੁਹਾਨੂੰ ਪੰਦਰਾਂ ਪੰਦਰਾਂ ਸੌ ਦੇ ਦੋ ਦੋ ਹਜ਼ਾਰ ਦੇ ਮਿਲਦੇ ਆ।
ਕਿਸੇ ਨੇ ਵੀ ਨਹੀਂ ਦੇਣੇ ਤੁਹਾਨੂੰ, ਸਾਡੀ ਗਰੰਟੀ ਹੈ।
ਆ ਲਓ,
ਸਾਡੇ ਰੇਟ ਤੁਹਾਨੂੰ ਕਿਸੇ ਨੇ ਨਹੀਂ ਇਹ ਮਾਲ ਦੇਣਾ। ਆ ਲਓ, ਇੱਕ ਤੋਂ ਇੱਕ ਪੀਸ ਚੜਦਾ।
ਇਹ ਕੀ ਰੇਟ 'ਚ ਰਹੂਗਾ ਵੀਰੇ?
ਸਾਢੇ ਸੱਤ ਸੌ।
ਇਹ ਵੀ ਸਾਢੇ ਸੱਤ ਸੌ 'ਚ।
ਜਿੰਨੇ ਵੀ ਡਿਜ਼ਾਈਨ ਦਿਖਾਊਂਗਾ ਇੱਕ ਦੋ ਚਾਰ, ਸਾਢੇ ਸੱਤ ਸੌ। ਆ ਲਓ, ਕਲਰ ਚਾਰਟ ਦੇਖੋ ਨਾਲ ਕਿੱਡਾ ਸੋਹਣਾ।
ਲਓ ਜੀ, ਲਓ ਜੀ, ਆ ਉਸ ਤੋਂ ਵੀ ਪਿਆਰੇ ਆ ਗਏ।
ਆ ਲਓ,
ਕੀ ਗੱਲ ਵੀਰੇ, ਤੁਸੀਂ ਜਮੀ ਨਹੀਂ ਮਚਾਉਂਦੇ ਪਏ?
ਮੈਡਮ ਜੀ, ਤੁਹਾਨੂੰ ਫਿਰ ਕੀ ਕਹੀ ਜਾਂਦੇ ਆ, ਫਾਇਦੇ ਕਿਵੇਂ ਹੋਣਗੇ? ਹੁਣ ਅਸੀਂ ਆਦੀਆਂ ਕਮਾਈਆਂ ਵੇਖੀਏ ਕਿ ਕਸਟਮਰਾਂ ਦੇ ਫਾਇਦੇ ਵੇਖੀਏ?
ਹਾਂ ਵੀ ਮਤਲਬ ਤੁਹਾਨੂੰ ਇਹ ਆ ਵੀ ਅਸੀਂ ਮਾਰਕੀਟ ਬਣਾ ਦਈਏ ਇੱਕ ਵਾਰ।
ਬਿਲਕੁਲ। ਆ ਲਓ, ਜੇ ਬਾਜ਼ਾਰ ਹਿਲਾਣਾ ਹੈ ਤਾਂ ਇੱਕ ਵਾਰੀ ਫਿਰ ਸਾਨੂੰ ਘਾਟਾ ਵੀ ਪਾਣਾ ਪੈਣਾ।
ਆ ਲਓ, ਆ ਲਓ।
ਆ ਲਓ,
ਵਾਓ, ਦੇਖੋ ਬਈ, ਬਿਲਕੁਲ ਵਿਆਹਾਂ ਵਾਲੇ ਸੂਟ ਜਿਹੜੇ ਬਰੀ ਚ ਲੈਂਦੇ ਆ।
ਸਾਢੇ ਸੱਤ ਸੌ ਰੁਪਏ ਕੋਈ ਨਹੀਂ ਦੇ ਸਕਦਾ ਜੀ, ਇਹ ਗੱਲ ਨਾ ਲਿਖ ਕੇ ਦੇਣ ਨੂੰ ਤਿਆਰ ਹੈ। ਆ ਲਓ, ਸਾਢੇ ਸੱਤ ਸੌ।
ਇਹ ਵੀ ਸਾਢੇ ਸੱਤ ਸੌ ਦਾ ਹੀ ਆ ਵੀਰੇ, ਇੰਨਾ ਹੈਵੀ ਦੁਪੱਟਾ, ਇਹ ਤਾਂ ਕੱਲਾ ਦੁਪੱਟਾ ਇੰਨੇ ਦਾ।
ਮੈਂ ਕਹਿੰਦਾ ਮੈਡਮ ਜੀ, ਰੰਗ ਚਾਰਟ ਦੇਖੋ, ਆਦੀ ਮਰਜ਼ੀ ਨਾਲ ਲੈ ਕੇ ਜਾਓ, ਸਾਢੇ ਸੱਤ ਸੌ ਰੁਪਏ। ਆ ਲਓ, ਆ ਆ ਦੇਖੋ, ਬਹੁਤ ਹੀ ਪਿਆਰਾ ਤੇ ਲਾਸਟ ਆਰਟੀਕਲ ਹੈ ਵੀਡੀਓ ਦਾ।
ਹਾਂਜੀ,
ਆ ਲਓ, ਤੇ ਜਿਨ੍ਹਾਂ ਨੇ ਫਾਇਦੇ ਲੈਣੇ ਨੇ ਦੇਰੀ ਨਾ ਕਰਨ ਤੇ ਪਹੁੰਚ ਜਾਣ ਸਤਨਾਮ ਕੁਲੈਕਸ਼ਨ ਅਬੋਹਰ।
ਅਬੋਹਰ ਵਿਖੇ। ਆ ਲਓ ਜੀ,
ਲਓ ਜੀ, ਲਓ ਜੀ, ਇੱਕੋ ਰੇਟ ਦੇਣਾ ਮੈਡਮ ਜੀ, ਛੱਡ ਦੋ ਚਾਰ ਪੰਜ ਹਜ਼ਾਰ ਰੁਪਇਆ, ਤਿੰਨ ਹਜ਼ਾਰ ਦੇ ਵਿੱਚ ਪੂਰੇ ਦੇਵਾਂਗੇ ਚਾਰ ਸੂਟ।
ਇਹਦਾ ਹੋਊ ਚਾਰ ਪੰਜ ਹਜ਼ਾਰ ਦਾ ਵੀਰੇ। ਤਿੰਨ ਹਜ਼ਾਰ ਦੇ ਚਾਰ ਸੂਟ ਵੀਰੇ ਇਹ।
ਬਿਲਕੁਲ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ। ਤੇ ਜਿਨ੍ਹਾਂ ਨੇ ਫਾਇਦੇ ਲੈਣੇ ਆ, ਦੇਰੀ ਨਾ ਕਰੋ, ਸਕਰੀਨ ਤੇ ਨੰਬਰ ਦਿੱਤੇ ਹੋਏ ਆ, ਫੋਨ ਘੁਮਾ ਲਓ ਤੇ ਆ ਜਾਓ ਸਤਨਾਮ ਕੁਲੈਕਸ਼ਨ ਅਬੋਹਰ।
ਹਾਂਜੀ।
ਅਬੋਹਰ ਬਿਲਕੁਲ ਬੱਸ ਸਟੈਂਡ ਦੇ ਨੀਅਰ ਆਪਣੀ ਸ਼ੋਪ ਹੈ। ਤੁਸੀਂ ਕਿਸੇ ਨੂੰ ਪੁੱਛਣਾ ਨਹੀਂ ਸਾਡਾ ਐਡਰੈਸ, ਸਾਨੂੰ ਹੀ ਫੋਨ ਕਰੋ, ਕਿਉਂਕਿ ਜਿਹੜੀ ਦੁਕਾਨ ਤੇ ਤੁਸੀਂ ਪੁੱਛ ਲਿਆ ਸਤਨਾਮ ਕੁਲੈਕਸ਼ਨ ਉਹੀ ਬਣ ਜਾਣੀ ਹੈ। ਤੇ ਭਰਾ ਤੁਹਾਡਾ ਹੋਣਾ ਗੈਪ ਦੁਕਾਨ ਤੋਂ, ਸਾਨੂੰ ਸਭ ਪਤਾ ਹੈ ਲੋਕੀ ਕੀ ਕਰਦੇ ਨੇ, ਪਰ ਤੁਸੀਂ ਫਿਰ ਤੁਹਾਡਾ ਭਰਾ ਤੁਹਾਨੂੰ ਕਹਿ ਰਿਹਾ, ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਫੋਨ ਕਰੋ, ਸਾਡੇ ਲੜਕੇ ਚਾਰ ਪੰਜ ਉੱਥੇ ਹਮੇਸ਼ਾ ਖੜੇ ਹੁੰਦੇ ਆ।
ਤੇ ਦੋਸਤੋ, ਇੱਕ ਤੁਹਾਨੂੰ ਨਾ ਕਈ ਵਾਰੀ ਕਮੈਂਟਾਂ 'ਚ ਹੋਰ ਕੋਈ ਆਪਦੇ ਨੰਬਰ ਸੈਂਡ ਕਰ ਲੱਗ ਜਾਂਦੇ ਆ, ਉਹਨਾਂ ਤੇ ਬਿਲਕੁਲ ਕਾਲ ਨਹੀਂ ਕਰਨੀ। ਜਿਹੜੇ ਵੀਡੀਓ ਦੇ ਵਿੱਚ ਨੰਬਰ ਲਿਖੇ ਹੋਣੇ ਆ, ਉਹ ਨੰਬਰ ਤੇ ਤੁਸੀਂ ਕਾਲ ਕਰਨੀ ਆ।
ਬਿਲਕੁਲ, ਹਾਂਜੀ ਹਾਂਜੀ।
ਤੇ ਬਾਕੀ ਕਮੈਂਟ ਕਰ ਦਿਆ ਕਰੋ, ਤੁਹਾਨੂੰ ਨੰਬਰ ਸਾਡੇ ਵੱਲੋਂ ਜਾਂ ਵੀਰ ਹੋਰਾਂ ਵੱਲੋਂ ਰਿਪਲਾਈ 'ਚ ਆ ਜਾਂਦਾ ਹੁੰਦਾ।
ਲਓ ਜੀ, ਤੁਸੀਂ ਹੁਣ ਇੰਨੀ ਗੱਲ ਕਹਿਤੀ ਹੈ, ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਗਾ, ਚਾਰ ਭੈਣ ਭਰਾਵਾਂ ਨੂੰ ਇੱਕ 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 ਤੇ ਇੱਕ, ਚਾਰਾਂ ਨੂੰ ਇੱਕ ਜਣੇ ਨੂੰ ਚਾਰ ਸੂਟ ਨਹੀਂ ਜਾਣੇ, ਕਸਟਮਰਾਂ ਨੂੰ ਬੜੇ ਭੁਲੇਖੇ ਲੱਗ ਜਾਂਦੇ ਆ।
ਹਾਂਜੀ ਹਾਂਜੀ,
ਚਾਰ ਭੈਣ ਭਰਾਵਾਂ ਨੂੰ ਇੱਕ ਇੱਕ ਸੂਟ ਆਪਣੇ ਵੱਲੋਂ ਸਾਢੇ ਸੱਤ ਸੌ ਰੁਪਏ ਦਾ ਗਿਫਟ ਜਾਏਗਾ, ਉਹਨਾਂ ਦੇ ਘਰੇ ਪਹੁੰਚੇਗਾ, ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦੇ।
ਸ਼ੇਅਰ ਕਰੋ।